ਸੁਪਨੇ ਵੀ ਕਹਿੰਦੇ ਉਹਨਾਂ ਦੇ ਹੀ ਪੂਰੇ ਹੁੰਦੇ ਆ ਜਿਨ੍ਹਾਂ ਨੂੰ ਸੁਪਨੇ ਵੇਖਣੇ ਆਉਂਦੇ ਆ। ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੇ ਪੇਜ Gurdev Photography ਤੇ। ਇੱਕ ਬਹੁਤ ਹੀ ਖੂਬਸੂਰਤ ਨੁਕਰਾ, ਹਾਂਜੀ ਮੈਂ ਘੋੜਾ ਨਹੀਂ ਕਹੂੰਗਾ, ਹੱਲੇ ਤਾਂ ਮੈਂ ਵਛੇਰਾ ਹੀ ਕਹਿਣ ਲੱਗਾ। ਜੀ ਹਾਂ, ਤੁਸੀਂ ਅੱਜ ਵੇਖ ਰਹੇ ਹੋ ਬਹੁਤ ਹੀ ਖੂਬਸੂਰਤ ਨੁਕਰਾ ਵਛੇਰਾ ਜਿਸ ਦਾ ਨਾਮ ਹੈ ਲਾਹੌਰੀਆ। ਦੋਸਤੋ, ਬਾਈ ਪਰਮਜੀਤ ਸਿੰਘ ਇਸ ਦੇ ਮਾਲਕ ਨੇ, ਜੋ ਇਸ ਵੇਲੇ ਵਿਦੇਸ਼ ਦੀ ਧਰਤੀ ਆਸਟ੍ਰੇਲੀਆ 'ਚ ਬੈਠੇ ਆ। ਉਹਨਾਂ ਦਾ ਇੱਕ ਖੂਬਸੂਰਤ ਨੁਕਰਾ ਵਛੇਰਾ ਲਾਹੌਰੀਆ, ਜਿਸ ਦਾ ਮੈਨੂੰ ਸ਼ੂਟ ਕਰਨ ਦਾ ਮੌਕਾ ਥੋੜ੍ਹੇ ਦਿਨ ਪਹਿਲਾਂ ਮਿਲਿਆ। ਇਸ ਲਾਹੌਰੀਏ ਦੇ ਪਿੱਛੇ ਇੱਕ ਬੜੀ ਸੋਹਣੀ ਕਹਾਣੀ ਜੁੜੀ ਹੈ। ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਸੁਪਨੇ ਵੀ ਉਹਨਾਂ ਦੇ ਹੀ ਪੂਰੇ ਹੁੰਦੇ ਆ ਜਿਨ੍ਹਾਂ ਨੂੰ ਵੇਖਣੇ ਆਉਂਦੇ ਆ। ਬਾਈ ਦਾ ਸਫ਼ਰ ਸ਼ੁਰੂ ਹੁੰਦਾ ਹੈ ਅੱਜ ਤੋਂ ਕਈ ਸਾਲ ਪਹਿਲਾਂ। ਬਾਈ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਸੀ ਕਿ ਦੋ ਹਜ਼ਾਰ ਸੱਤ, ਅੱਠ, ਨੌ ਦੇ ਨੇੜੇ ਤੇੜੇ ਅਸੀਂ ਮੁਕਤਸਰ ਮੇਲੇ ਤੇ ਜਾਣਾ, ਉੱਥੇ ਮੰਡੀ ਦੇਖਣੀ, ਘੋੜੇ ਦੇਖਣੇ, ਘੋੜੀਆਂ ਦੇਖਣੀਆਂ ਤੇ ਉੱਥੇ ਗੁਰੂ ਘਰ ਜਾ ਕੇ ਨਤਮਸਤਕ ਹੋਣਾ ਤੇ ਇੱਕ ਅਰਦਾਸ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਖਲੋ ਕੇ ਕਰਨੀ ਕਿ ਹੇ ਸੱਚਿਆ ਪਾਤਸ਼ਾਹ, ਸਾਡੇ ਘਰ ਵੀ ਇੱਕ ਐਸਾ ਬੂਟਾ ਲਾ ਕਿ ਅਸੀਂ ਵੀ ਸੋਹਣਾ ਨੁਕਰਾ ਸਾਹਣ ਘੋੜਾ ਲੈ ਕੇ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਤੇ ਆਇਆ ਕਰੀਏ। ਤੇ ਗੁਰੂ ਘਰ ਕੀਤੀ ਅਰਦਾਸ ਕਹਿੰਦੇ ਕਦੀ ਵੀ ਵਿਅਰਥ ਨਹੀਂ ਜਾਂਦੀ, ਉਹ ਇੱਕ ਦਿਨ ਜ਼ਰੂਰ ਮੰਨੀ ਜਾਂਦੀ ਹੈ। ਤੇ ਉਸ ਪਰਮਾਤਮਾ ਨੇ ਚਾਹੇ ਘੜੀਆਂ ਕੁਛ ਸਾਲ ਲੇਟ ਲਿਆਂਦੀਆਂ, ਪਰ ਲਿਆਂਦੀਆਂ ਜ਼ਰੂਰ। ਬਾਈ ਪਰਮ ਹੁਣਾਂ ਦਾ ਪਿੰਡ ਹੈ ਜੀ ਕਿੱਲੀ ਗੁੱਦਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਉਹਨਾਂ ਨੂੰ ਪੰਜਾਬ ਦੇ ਇੱਕ ਬਹੁਤ ਹੀ ਖੂਬਸੂਰਤ ਬਲੱਡ ਲਾਈਨ ਦੇ ਵਿੱਚੋਂ ਇੱਕ ਵਛੇਰਾ ਮਿਲ ਗਿਆ, ਜੋ ਮੁਕਤਸਰ ਏਰੀਏ ਤੋਂ ਬਾਈ ਹੁਣਾਂ ਨੇ ਖਰੀਦਿਆ ਤੇ ਆਪਣੇ ਪਿੰਡ ਕਿੱਲੀ ਗੁੱਦਾ ਜ਼ਿਲ੍ਹਾ ਫਿਰੋਜ਼ਪੁਰ ਲੈ ਕੇ ਆਏ। ਚੈਂਪੀਅਨ ਘੋੜੇ ਜਿਉਣੇ ਦਾ ਇਹ ਖੂਬਸੂਰਤ ਵਛੇਰਾ ਲਾਹੌਰੀਆ, ਜੋ ਤੁਸੀਂ ਅੱਜ ਇਸ ਵੀਡੀਓ ਰਾਹੀਂ ਵੇਖ ਰਹੇ ਹੋ, ਇਸ ਦੀ ਉਮਰ ਹਾਲੇ ਸਿਰਫ ਪੰਤਾਲੀ ਮਹੀਨੇ ਹੈ ਤੇ ਕੱਦ ਹੈ ਜੀ ਇਹਦਾ ਅਠਾਹਠ ਪਲੱਸ। ਬਹੁਤ ਹੀ ਖੂਬਸੂਰਤ ਇਹ ਨੁਕਰਾ ਵਛੇਰਾ, ਜੋ ਵਾਕਿਆ ਹੀ ਉਸ ਸੁਪਨੇ ਨੂੰ ਦਰਸਾਉਂਦਾ ਹੈ ਜੋ ਬਾਈ ਹੁਣਾਂ ਨੇ ਕਈ ਸਾਲ ਪਹਿਲਾਂ ਵੇਖਿਆ ਸੀ। ਬਾਈ ਜੀ ਹੁਣੀ ਮੁਕਤਸਰ ਸਾਹਿਬ ਹਰ ਸਾਲ ਜਾਂਦੇ ਸੀ ਤੇ ਫਿਰ ਉਹ ਆਸਟ੍ਰੇਲੀਆ ਚਲੇ ਗਏ। ਇਹ ਤੁਸੀਂ ਫੋਟੋਆਂ ਦੇਖ ਰਹੇ ਹੋਏ ਨੇ ਬਾਈ ਪਰਮਜੀਤ ਸਿੰਘ ਹੁਣੀ, ਜੋ ਅੱਜ ਆਸਟ੍ਰੇਲੀਆ ਦੀ ਧਰਤੀ ਤੇ ਬੈਠ ਕੇ ਵੀ ਆਪਣੇ ਘੋੜਿਆਂ ਨਾਲ ਉੱਦਾਂ ਹੀ ਮੋਹ ਕਰਦੇ ਐ ਜਿੱਦਾਂ ਉਹਨਾਂ ਨੇ ਸੁਪਨਾ ਵੇਖਿਆ ਸੀ। ਤੇ ਇਸ ਵਛੇਰੇ ਲਾਹੌਰੀਏ ਦਾ ਬਹੁਤ ਹੀ ਖੂਬਸੂਰਤ ਰਿਜ਼ਲਟ ਬਾਈ ਹੁਣਾਂ ਦੇ ਘਰੇ ਹੀ ਆ ਗਿਆ, ਉਹ ਵੀ ਤੁਹਾਨੂੰ ਆਪਾਂ ਅੱਗੇ ਜਾ ਕੇ ਝਲਕ ਦਿਖਾਉਣੀ ਹੈ। ਤੇ ਨਾਲ ਇੱਕ ਅਨਾਉਂਸਮੈਂਟ ਦੋਸਤੋ ਅੱਜ ਕਰਨ ਲੱਗੇ ਆਂ, ਗੌਰ ਕਰ ਲਿਓ।
ਲਾਹੌਰੀਏ ਘੋੜੇ ਵਾਸਤੇ ਜੋ ਅਰਦਾਸ ਬਾਈ ਹੁਣਾਂ ਨੇ ਗੁਰੂ ਘਰ ਕੀਤੀ ਸੀ ਕਿ ਹੇ ਪ੍ਰਮਾਤਮਾ, ਹੇ ਸੱਚਿਆ ਪਾਤਸ਼ਾਹ, ਸਾਨੂੰ ਵੀ ਇੱਕ ਇਦਾਂ ਦਾ ਨੁਕਰਾ ਘੋੜਾ ਦੇ ਕਿ ਹਰ ਸਾਲ ਮਾਘੀ ਮੇਲੇ ਤੇ ਘੋੜਾ ਲੈ ਕੇ ਆਈਏ। ਸੋ ਜਿਵੇਂ ਮਾਲਕ ਨੇ ਅਰਦਾਸ ਸੁਣੀ ਤੇ ਬਾਈ ਹੁਣੀ ਚਾਹੁੰਦੇ ਆ ਕਿ ਜੇ ਸਾਡੇ ਵਰਗੇ ਹੋਰ ਪ੍ਰੇਮੀ ਵੀ ਇਹੋ ਜਿਹੀ ਅਰਦਾਸ ਗੁਰੂ ਘਰ ਕਰਦੇ ਆ ਕਿ ਸਾਡੇ ਘਰ ਵੀ ਇੱਕ ਚੰਗਾ ਨੁਕਰਾ ਸਾਹਣ ਘੋੜਾ ਪੈਦਾ ਹੋਵੇ, ਤੇ ਅਸੀਂ ਹਰ ਮਾਘੀ ਮੇਲੇ ਤੇ ਪੰਜ ਲੋੜਵੰਦ ਕਿਸਾਨ ਭਰਾਵਾਂ ਦੀਆਂ ਘੋੜੀਆਂ ਫ੍ਰੀ ਦੇ ਵਿੱਚ ਕ੍ਰਾਸ ਕਰਾਉਣੀਆਂ ਨੇ ਆਪਣੇ ਇਸ ਖੂਬਸੂਰਤ ਲਾਹੌਰੀਏ ਤੋਂ। ਕੋਈ ਵੀ ਭਰਾ ਜਿਹੜੀ ਘੋੜੀ ਆਉਣ ਵਾਲੀ ਇੱਕ ਡੇਢ ਮਹੀਨੇ 'ਚ ਹੀਟ ਤੇ ਆਉਣੀ ਹੈ, ਕੋਈ ਫਰਵਰੀ ਮਾਰਚ 'ਚ ਉਹਨਾਂ ਨੇ ਮਿਲਾਉਣੀ ਹੈ, ਪਰ ਇਸ ਵਾਰ ਦੋ ਹਜ਼ਾਰ ਛੱਬੀ ਦੀ ਮਾਘੀ ਮੇਲੇ ਤੇ ਉਹ ਆ ਕੇ ਲਾਹੌਰੀਏ ਘੋੜੇ ਨੂੰ ਵੇਖ ਕੇ ਪਸੰਦ ਕਰਕੇ ਆਪਣੀ ਬੁਕਿੰਗ ਕਰਾ ਸਕਦੇ ਆ। ਕੋਈ ਵੀ ਲੋੜਵੰਦ ਪੰਜ ਘੋੜੀਆਂ ਉਹ ਸਿਲੈਕਟ ਕਰ ਲੈਣਗੇ ਜਿਹੜੀਆਂ ਪਹਿਲਾਂ ਇਹਨਾਂ ਕੋਲ ਆ ਗਈਆਂ। ਪੰਜ ਘੋੜੀਆਂ ਨੂੰ ਨੋਟ ਨੰਬਰ, ਨੋਟ ਐਡਰੈਸ ਪਤਾ ਕਰ ਲੈਣਗੇ। ਤੁਸੀਂ ਇੱਕ ਦੋ ਮਹੀਨਿਆਂ ਦੇ ਵਿੱਚ, ਚਾਰ ਮਹੀਨਿਆਂ ਦੇ ਵਿੱਚ, ਇਸੇ ਸਾਲ 'ਚ ਆਪਦੀਆਂ ਘੋੜੀਆਂ ਬਿਲਕੁਲ ਫ੍ਰੀ ਲਾਹੌਰੀਏ ਤੋਂ ਕ੍ਰਾਸ ਕਰਾ ਲੈਣੀਆਂ ਨੇ। ਜੇ ਤੁਹਾਡੀ ਘੋੜੀ ਬਾਈ ਚਾਂਸ ਪਹਿਲੀ ਹੀਟ ਤੇ ਨਹੀਂ ਰਹਿੰਦੀ, ਤੁਸੀਂ ਦੂਜੀ ਹੀਟ ਤੇ ਵੀ ਆ ਜਾਓ, ਤੀਜੀ ਹੀਟ ਤੇ ਵੀ ਆ ਜਾਓ ਤੇ ਜੰਪ ਭਾਵੇਂ ਦੋ ਦੋ ਵਾਰੀ ਘੋੜੇ ਤੋਂ ਲੈ ਲਿਓ, ਪਰ ਤੁਹਾਡੀ ਘੋੜੀ ਗੱਭਣ ਰਹੂਗੀ, ਇਸ ਚੀਜ਼ ਦੀ ਵੀ ਗਰੰਟੀ ਬਾਈ ਹੁਣੀ ਲੈਂਦੇ ਆ। ਸੋ ਲੋੜਵੰਦ ਜਿਹੜੇ ਕਿਸਾਨ ਭਰਾ ਨੇ, ਜਿਹੜੇ ਬਾਹਲੀ ਫੀਸ ਘੋੜਿਆਂ ਦੀ ਨਹੀਂ ਭਰ ਸਕਦੇ, ਉਹ ਜਿਉਣੇ ਘੋੜੇ ਦੇ ਬੱਚੇ ਲਾਹੌਰੀਏ ਤੋਂ ਆਪਣੀ ਘੋੜੀ ਕ੍ਰਾਸ ਕਰਾ ਲੈਣ ਜੀ। ਪੰਜ ਘੋੜੀਆਂ ਦੀ ਆਫਰ ਬਾਈ ਨੇ ਦਿੱਤੀ ਹੈ ਮਾਘੀ ਮੇਲੇ ਤੇ। ਬਾਕੀ ਬਾਈ ਪਰਮ ਹੁਣਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਵੀ ਚਲੇ ਗਏ ਸੀ ਦੁਨੀਆ ਤੋਂ ਉਹਨਾਂ ਦੇ ਬਾਹਰ ਜਾਣ ਤੋਂ ਪਹਿਲਾਂ, ਤੇ ਇਹ ਆ ਜੀ ਬਾਈ ਦਾ ਭਣੇਵਾਂ ਕਰਨ ਸੰਧੂ, ਤੇ ਕਰਨ ਸੰਧੂ ਦੇ ਹੱਥ ਸਾਰੀ ਵਾਗਡੋਰ ਹੈ। ਬਾਈ ਹੁਣੀ ਸਾਰੇ ਘੋੜਿਆਂ ਦੀ ਜ਼ਿੰਮੇਵਾਰੀ ਸੰਭਾਲਦੇ ਆ। ਬਾਈ ਦਾ ਭਣੇਵਾਂ ਕਰਨ ਸੰਧੂ, ਇਹ ਆ ਜੀ ਆਪਣਾ ਵਿੱਕੀ ਭਰਾ। ਸੋ ਬਾਕੀ ਸਾਰਾ ਸਾਲ ਦੀ ਜੋ ਫੀਸ ਹੈ ਉਹ ਇਕੱਤੀ ਹਜ਼ਾਰ ਰੁਪਈਆ ਘੋੜੇ ਦੀ ਮੀਟਿੰਗ ਫੀਸ ਜੋ ਰੱਖੀ ਗਈ ਹੈ ਇਕੱਤੀ ਹਜ਼ਾਰ ਹੈ। ਸੋ ਜਿਹੜੀ ਆਫਰ ਮਾਘੀ ਮੇਲੇ ਤੇ ਦਿੱਤੀ ਹੈ ਉਹ ਲੋੜਵੰਦ ਭਰਾਵਾਂ ਲਈ ਹੈ। ਜਿਹੜੇ ਕੋਈ ਪੈਸੇ ਪੱਖੋਂ ਹੌਲੇ ਨੇ, ਫੀਸ ਨਹੀਂ ਭਰ ਸਕਦੇ, ਉਹ ਮਾਘੀ ਮੇਲੇ ਤੇ ਬੁਕਿੰਗ ਕਰਾ ਕੇ ਉਹ ਘੋੜੀ ਫ੍ਰੀ ਮਿਲਾ ਸਕਦੇ ਆ। ਪੰਜ ਘੋੜੀਆਂ ਦੀ ਆਫਰ ਆ। ਬਾਕੀ ਤੁਸੀਂ ਬਾਈ ਉਹਨਾਂ ਨੂੰ ਫੋਨ ਕਰਕੇ ਜ਼ਰੂਰ ਮਾਘੀ ਮੇਲੇ ਤੇ ਮਿਲ ਲਿਓ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਇਸ ਜਿਉਣੇ ਘੋੜੇ ਦੇ ਬੱਚੇ ਲਾਹੌਰੀਏ ਦਾ ਅੱਗੇ ਜਿਹੜਾ ਬੱਚਾ ਆਇਆ ਜੀ, ਖੂਬਸੂਰਤ ਰਿਜ਼ਲਟ, ਉਹਦੀਆਂ ਝਲਕਾਂ ਤੁਹਾਡੇ ਸਾਹਮਣੇ ਆ, ਨੋਟ ਕਰ ਲਓ। ਸਕਰੀਨ ਤੇ ਨੰਬਰ ਦਿੱਤੇ ਗਿਆ ਜੀ। ਬਾਕੀ ਫੇਰ ਜਾਣਕਾਰੀ ਅਗਲੀ ਵੀਡੀਓ 'ਚ ਦਵਾਂਗੇ। ਜੁੜੇ ਰਹੋ ਆਪਣੇ ਪੇਜ ਦੇ ਨਾਲ। ਫਿਰ ਮਿਲਦੇ ਹਾਂ ਜੀ, ਧੰਨਵਾਦ।